ਜਾਣਦੇ ਹਾਂ ਕਿ ਕੁਝ ਪਿਛੇ ਦਿਨਾਂ ਤੋਂ ਹਿਮਾਚਲ ਦੇ ਵਿੱਚ ਜ਼ਿਆਦਾ ਬਰਸਾਤ ਹੋਣ ਦੇ ਕਾਰਨ ਉਹਦੇ ਨਾਲ-ਨਾਲ ਪੰਜਾਬ ਵਿੱਚ ਵੀ ਲਗਾਤਾਰ ਬਰਸਾਤ ਹੋਣ ਦੇ ਕਾਰਨ ਪੰਜਾਬ ਦੇ ਕੁਝ ਹਲਕਿਆਂ ਦੇ ਵਿੱਚ ਜੋ ਫਲੱਡ ਆਇਆ ਹੈ ਖਾਸ ਕਰਕੇ ਕਫੂਰਥਲਾ ਦੇ ਵਿੱਚ ਜਿੱਥੇ ਅੱਜ ਫਲੱਡ ਦੇਖਣ ਲਈ ਸੀ ਆਏ ਹਾਂ ਕਿਉਂਕਿ ਇਹ ਸਾਰੀ ਕੁਦਰਤੀ ਪ੍ਰਮਾਤਵਾਂ ਦਾ ਪਾਣਾ ਹੈ ਕਿ ਉੱਥੇ ਕਿਸੇ ਇਨਸਾਨ ਦਾ ਕੋਈ ਜ਼ੋਰ ਨਹੀਂ ਪਰ ਸਾਡੇ ਬਹੁਤ ਹੀ ਸਤਕਾਲ ਜੋ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਰਨਮਾਈ ਵੀ ਕਰਦੇ ਨੇ ਔਰ ਖਾਸ ਕਰਕੇ ਪਰਿਆਵਰਣ ਦੇ ਬਹੁਤ ਹੀ ਪ੍ਰੇਮੀ ਐਕਸਪਰਟ ਨੇ ਸੰਤ ਸੀਚੇਵਾਲ ਜੀ ਉਹ ਲਗਾਤਾਰ ਪਹਿਲੇ ਦਿਨ ਤੋਂ ਜੋ ਵੀ ਫਲੱਡ ਆਇਆ ਹੈਗਾ ਕਿਸੇ ਲੋਕਾਂ ਦਾ ਜਾਨੀ ਮਾਨੀ ਨੁਕਸਾਨ ਨਾ ਹੋਵੇ ਉਸ ਨੂੰ ਬਚਾ ਕਰਨ ਲਈ ਲਗਾਤਾਰ ਪ੍ਰਯਾਸ ਕਰ ਰਹੇ ਨੇ ਦਿਨ ਰਾਤ ਲੋਕਾਂ ਦੀ ਸੇਵਾ 'ਚ ਲੱਗੇ ਨੇ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਕਿਉਂਕਿ ਇਸ ਇਲਾਕੇ ਦੇ ਬਹੁਤ ਹੀ ਰੈਬਰ ਹੈਗੇ ਨੇ ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਸਿੱਧਾਨੀ ਸਾਰੇ ਜਾਣਦੇ ਹੋ ਕਿ ਲਗਾਤਾਰ ਜੋ ਹਾੜ੍ਹ ਆਇਆ ਹੈਗਾ ਉਹ ਲਗਾਤਾਰ ਹਰ ਜ਼ਿਲ੍ਹੇ 'ਚ ਜਾ ਕੇ ਲੋਕਾਂ ਦੇ ਨਾਲ ਸੰਪਰਕ ਕਰ ਰਹੇ ਨੇ ਔਰ ਜਿਹੜੀ ਵੀ ਲੋਕਾਂ ਨੂੰ ਜ਼ਰੂਰਤਾਂ ਦੀ ਚੀਜ਼ ਚਾਹੇ ਰਾਸ਼ਨ ਹੈ ਚਾਹੇ ਕੋਈ ਨੀ ਸਮਗਰੀ ਨੂੰ ਚਾਹੀਦੀ ਹੈ ਉਹਦਾ ਪ੍ਰਸ਼ਾਸਨ ਤਰਫ ਇੰਤਜ਼ਾਮ ਕੀਤਾ ਜਾ ਰਿਹਾ ਹੈ ਤੇ ਕੁਝ ਥੋੜਾ ਹੋਇਆ ਕਿ ਪਹਿਲੀ ਵਾਰੀ ਉਹਨਾਂ ਨੇ ਕਿ ਸੇ ਮੁੱਖ ਮੰਤਰੀ ਨੇ ਆਪਣਾ ਜੋ ਹੈਲੀਕਾਪਟਰ ਸਰਕਾਰੀ ਉਹ ਵੀ ਲੋਕਾਂ ਨੂੰ ਸਪੋਰਟ ਕਰਤਾ ਹੈ ਕਿ ਲੋਕਾਂ ਦੇ ਵਾਸਤੇ ਰਾਸ਼ਨ ਪਹੁੰਚਾਉਣ ਵਾਸਤੇ ਲੋਕਾਂ ਨੂੰ ਬਾਹਰ ਕੱਢਣ ਵਾਸਤੇ ਸੋ ਇਸ ਜੋ ਪ੍ਰਸ਼ਾਸਨ ਹੈ ਮੈਂ ਦੇਖਿਆ ਸਭ ਨੂੰ ਮਿਲਿਆ ਕਿ ਤਕਰੀਬਨ ਜੋ ਹੈ ਕੋਈ ਵੀ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਔਰ ਸਾਰਾ ਹੀ ਬਚਾਅ ਹੋ ਗਿਆ ਕਿਉਂਕਿ ਜੋ ਨੁਕਸਾਨ ਫਸਲਾਂ ਦਾ ਹੈ ਚਾਹੇ ਘਰਾਂ ਦਾ ਹੈ ਇਹ ਤੇ ਦੁਬਾਰਾ ਸਰਕਾਰਾਂ ਫੰਡ ਦੇ ਕੇ ਕਿਉਂਕਿ ਇਹ ਬੜਾ ਦੁੱਖਦਾਈ ਹੁੰਦਾ ਵੈਸੇ ਤੇ ਕਿਸੇ ਦੇ ਘਰ ਨੂੰ ਡਿੱਗ ਜਾਣਾ ਕਿਸੇ ਦੇ ਘਰ ਨੂੰ ਛੱਡ ਕੇ ਜਾਣਾ ਇਹ ਕੋਈ ਆਸਾਨ ਕੰਮ ਨਹੀਂ ਹੁੰਦਾ ਪਰ ਫਿਰ ਵੀ ਸਰਕਾਰ ਆ ਦੇ ਵਾਸਤੇ ਪੂਰਾ ਇੰਤਜ਼ਾਮ ਕਰੀਆਂ ਨੇ ਪੂਰਾ ਉਹਨਾਂ ਨੂੰ ਮਾਲੀ ਸਦਕ ਦਿੱਤੀ ਜਾਵੇਗੀ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਿੰਨੇ ਵੀ ਸਾਥੀ ਹੈਗੇ ਨੇ ਖਾਸ ਕਰਕੇ ਐਨ ਜੀਓ ਕੱਲੇ ਹੀ ਐਨ ਜੀਓ ਹਨ ਜੋ ਦਿਉਪਤਿ ਨੇ ਸਾਰੇ ਸੰਸਿਚੇਵਾਲ ਜੀ ਮਹਾਰਾਜ ਜੀ ਦੇ ਕਹਿੰਦੇ ਉੱਪਰ ਉਹ ਸੇਵਾ ਕਰ ਰਹੇ ਨੇ ਔਰ ਹੋਰ ਵੀ ਮੈਂ ਬੇਨਤੀ ਕਰਾਂਗਾ ਜਿਹੜੇ ਹੋਰ ਰਹਿ ਵੀ ਗਏ ਨੇ ਉਹ ਵੀ ਕਿਉਂਕਿ ਇਹ ਸਾਰੇ ਸਾਡੇ ਭੈਣ ਭਾਈ ਨੇ ਸਾਡਾ ਇੱਕ ਪਰਿਵਾਰ ਹੈਗਾ ਜਿਨ੍ਹਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ ਹੈ ਉਹਨਾਂ ਦਾ ਪੂਰਾ ਉਹਨਾਂ ਦੀ ਹੈਲਪ ਕੀਤੀ ਜਾਵੇ ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇ ਇੱਥੇ ਸਰਦਾਰ ਭਵਨ ਸਿੰਘ ਮਾਨ ਸਾਹਿਬ ਮੁਕੰਤੀ ਪੰਜਾਬ ਹੋਣਾ ਵੱਲੋਂ ਪੂਰੀ ਗਰੰਟੀ ਹੈਗੀ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਰਿਆਂ ਨੂੰ ਜੋ ਵੀ ਨੁਕਸਾਨ ਹੋਏਗਾ ਉਹਦੀ ਉਪਰਪਾਈ ਕੀਤੀ ਜਾਵੇਗੀ ਸੋ ਮੈਂ ਸ਼ੋਰਟ ਕਰਦਾ ਹਾਂ ਕਿ ਕਿਸੇ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਇਹ ਕੁਝ ਦਿਨਾਂ ਦੀ ਗੱਲ ਹੈਗੀ ਹੈ ਔਰ ਰਲ ਮਿਲ ਕੇ ਅਸੀਂ ਇਸ ਦੁੱਖ ਦੀ ਘੜੀ ਤੋਂ ਬਾਹਰ ਨਿਕਲੀ ਹੈ ਜੋ ਫਲੱਡ ਆਇਆ ਹੈ ਆਸ-ਆਸਾ ਪਾਣੀ ਥਲੇ ਢਲ ਜਾਏਗਾ ਔਰ ਇਸ ਸਮੇਂ ਜੋ ਸਾਨੂੰ ਲੋੜ ਹੈਗੀ ਹੈ ਆਪਣੇ ਸਾਥੀਆਂ ਦਾ ਸਹਿਯੋਗ ਦੇਣ ਦੀ ਉਹਨਾਂ ਦੀ ਮਦਦ ਕਰਨ ਦੀ ਉਹ ਅਸੀਂ ਬਚੜ ਕੇ ਕਰੀਏ ਤਾਂ ਕਿ ਸਾਡਾ ਕੋਈ ਵੀ ਪੈਨ ਪਾਜਰ ਹੈ ਕਿਸੇ ਦੀ ਜਾਨੀ ਨੁਕਸਾਨ ਨਾ ਹੋਵੇ ਬਹੁਤ ਬਹੁਤ ਧੰਨਵਾਦ